ਮੈਂ ਆਹ ਟੀਕੇ ਲਗਾਉਂਦੀ ਰਹੀ।
ਸੋਲੀ।
ਇਹ ਜੀ ਇੱਕ ਇਨਸੂਲਿਨ ਹੈ, ਇਹਦੇ ਤੁਸੀਂ ਕਿੰਨੇ ਯੂਨਿਟ ਲੈਂਦੇ ਸੀ?
ਇਹਦਾ ਚੌਵੀ।
ਚੌਵੀ ਯੂਨਿਟ। ਤੇ ਇਹ ਇੱਕ ਹੋਰ ਦਿਖਾ ਰਹੀ ਹੈ ਗੁੜੀਆ, ਇਹ ਨਾਮ ਲਿਖਿਆ ਹੈ ਲੈਂਟਸ, ਇਹ ਨਾਲ।
ਲੈਂਟਸ ਲੈਂਟਸ ਪੈਸਾ ਖਰਾਬ ਕੀਤਾ ਹੈ, ਦੋ ਢਾਈ ਲੱਖ ਰੁਪਇਆ ਗੁੜੀਆ ਦੇ ਉੱਤੇ ਲਾਇਆ ਵਾ।
ਹਾਂਜੀ ਹਾਂਜੀ।
ਔਰ ਜਿਸ ਦਿਨ ਦੀ ਅੱਠ ਦਸ ਦਿਨ ਤੋਂ ਹੀ ਜ਼ਿਆਦਾ ਟਾਈਮ ਨਹੀਂ ਹੋਇਆ, ਅੱਠ ਦਸ ਦਿਨ ਤੋਂ ਹੀ coffee ਲੈ ਰਹੇ ਆ।
ਆਊਟਸਟੈਂਡਿੰਗ ਰਿਜ਼ਲਟ ਕਿਸ ਤਰ੍ਹਾਂ ਆ ਰਿਹਾ ਹੈ ਕਿ ਚੌਵੀ ਯੂਨਿਟ ਤੋਂ ਪੰਦਰਾਂ ਯੂਨਿਟ। ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਫੀਲਡ ਦੇ ਦੌਰਾਨ ਹਰਮਿੰਦਰ ਸਿੰਘ ਜੀ ਤੇ ਮੈਂ ਪਹੁੰਚੇ ਹਾਂ ਨੌਸ਼ਹਿਰਾ ਪੰਨੂਆਂ। ਆਪਣੇ ਨਾਲ ਡਾਕਟਰ ਰਜਿੰਦਰ ਜੀ ਜੁਆਇਨ ਹੋਏ ਸੀ। ਬੜਾ ਹੀ ਵੰਡਰਫੁਲ ਆਊਟਸਟੈਂਡਿੰਗ ਰਿਜ਼ਲਟ ਆਇਆ ਹੈ। ਆਪਾਂ ਜਿਨ੍ਹਾਂ ਦੇ ਘਰ ਰਿਜ਼ਲਟ ਹੈ, ਉਹਨਾਂ ਦੇ ਘਰ ਹੀ ਬੈਠੇ ਆ, ਇਸ ਟਾਈਮ ਉਹਨਾਂ ਦੇ ਘਰ ਮੌਜੂਦ ਹੈ। ਆਓ ਆਪਾਂ ਘਰ ਦੇ ਮੈਂਬਰ ਤੋਂ ਜਾਣਦੇ ਹਾਂ ਉਹਨਾਂ ਨੂੰ ਕੀ ਦਿੱਕਤ ਪਰੇਸ਼ਾਨੀ ਸੀ, ਕੀ ਤਕਲੀਫ ਸੀ, ਕੀ ਇਸਤੇਮਾਲ ਕੀਤਾ ਔਰ ਕਿੱਦਾਂ ਰਿਜ਼ਲਟ ਆਇਆ। ਸਤਿ ਸ਼੍ਰੀ ਅਕਾਲ ਜੀ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਹੈ।
ਅੱਛਾ ਜੀ, ਤੇ ਉਮਰ ਕੀ ਤੁਹਾਡੀ?
ਪੰਦਰਾਂ ਸਾਲ।
ਤੁਹਾਨੂੰ ਕੀ ਤਕਲੀਫ ਸੀ ਪਹਿਲੇ?
ਮੈਨੂੰ ਸ਼ੂਗਰ ਸੀ।
ਕਿੰਨੇ ਤੇ ਕਿੰਨੀ ਕਦੋਂ ਤੋਂ ਸੀ ਸ਼ੂਗਰ?
ਇੱਕ ਸਾਲ ਹੋ ਚੱਲਿਆ।
ਤੇ ਕੀ ਤੁਸੀਂ ਕਿੰਨਾ ਕਿੰਨਾ ਕੁ ਦਵਾਈਆਂ ਪਹਿਲਾਂ ਖਾਧੀਆਂ ਜਾਂ ਕੀ?
ਬਹੁਤ ਸਾਰੀਆਂ ਦਵਾਈਆਂ ਖਾਧੀਆਂ। ਮੈਂ ਸ਼ੂਗਰ ਤੋਂ ਬਹੁਤ ਪਰੇਸ਼ਾਨ ਹੋਈ।
ਅੱਛਾ ਜੀ। ਅੱਛਾ ਜੀ।
ਮੈਂ ਕਈ ਕਈ ਡਾਕਟਰਾਂ ਕਈ ਤਰ੍ਹਾਂ ਦੇ ਡਾਕਟਰਾਂ ਤੋਂ ਦਵਾਈਆਂ ਲਈਆਂ, ਪਰ ਮੈਨੂੰ ਕੋਈ ਅਰਾਮ ਨਹੀਂ ਆਇਆ।
ਅੱਛਾ ਜੀ। ਅੱਛਾ, ਤੇ ਕੀ ਤੁਸੀਂ ਇਸਤੇਮਾਲ ਕੀਤਾ, ਤੁਸੀਂ ਕਿਹਦੇ ਕੋ ਗਏ?
ਮੈਂ ਆਹ ਟੀਕੇ ਲਗਾਉਂਦੀ ਰਹੀ।
ਸੋਲੀ।
ਇਹ ਜੀ ਇੱਕ ਇਨਸੂਲਿਨ ਹੈ, ਇਹਦੇ ਤੁਸੀਂ ਕਿੰਨੇ ਯੂਨਿਟ ਲੈਂਦੇ ਸੀ?
ਇਹਦਾ ਚੌਵੀ।
ਚੌਵੀ ਯੂਨਿਟ। ਤੇ ਇਹ ਇੱਕ ਹੋਰ ਦਿਖਾ ਰਹੀ ਹੈ ਗੁੜੀਆ, ਇਹ ਨਾਮ ਲਿਖਿਆ ਹੈ ਲੈਂਟਸ, ਇਹ ਨਾਲ ਚੌਵੀ ਯੂਨਿਟ ਲੈਂਦੇ ਸੀ ਇਹ ਗੁੜੀਆ।
ਲੈਂਟਸ ਲੈਂਟਸ
ਔਰ ਇਸ ਤੋਂ ਬਾਅਦ ਤੁਸੀਂ ਕੀ ਇਸਤੇਮਾਲ ਕੀਤਾ? ਤੁਸੀਂ ਦੱਸ ਰਹੇ ਡਾਕਟਰ ਸਾਹਿਬ ਕੋਲ ਮੈਂ ਗਈ।
ਮੈਂ ਡਾਕਟਰ ਅੰਕਲ ਤੋਂ ਗਈ ਅਤੇ ਆਹ ਜਿਹੜੀ ਦਵਾਈ ਲਈ।
ਹਾਂਜੀ ਹਾਂਜੀ।
ਆਈ coffee.
ਆਈ coffee.
ਇਹ ਇਹਨਾਂ ਨੇ ਆਈ coffee ਯੂਜ਼ ਕਰਨੀ ਸ਼ੁਰੂ ਕੀਤੀ ਹੈ। ਇਹ ਕਿੰਨੇ ਪਾਊਚ ਲੈ ਰਹੇ ਤੁਸੀਂ?
ਇੱਕ ਪੈਕਟ ਰੋਜ਼ ਦਾ।
ਇੱਕ ਪੈਕਟ ਰੋਜ਼ ਦਾ। ਅੱਜ ਤੁਹਾਡੀ ਸ਼ੂਗਰ ਕਿੰਨੀ ਹੈ?
ਅੱਜ ਦੋ ਸੌ ਛਪੰਜਾ।
ਪਹਿਲੇ ਕਿੰਨੀ ਰਹਿੰਦੀ ਸੀ?
ਪਹਿਲਾਂ ਪੰਜ ਸੌ ਹਾਈ।
ਪੰਜ ਸੌ ਜਾਂ ਹਾਈ ਹੋ ਜਾਂਦੀ ਸੀ।
ਹਾਂਜੀ।
ਦੇਖੋ ਜੀ, ਪੰਜ ਸੌ ਤੋਂ ਹਾਈ ਹੋ ਜਾਂਦੀ ਸੀ, ਅੱਜ ਦੋ ਸੌ ਛਪੰਜਾ ਸ਼ੂਗਰ ਆਈ ਹੈ। ਔਰ ਯੂਨਿਟ ਹੁਣ ਕਿੰਨੇ ਲੈ ਰਹੇ ਸੀ ਤੁਸੀਂ?
ਅੱਜ ਪੰਦਰਾਂ।
ਅੱਜ ਪੰਦਰਾਂ ਯੂਨਿਟ ਲਏ ਆ। ਪਹਿਲੇ ਚੌਵੀ ਯੂਨਿਟ ਲੈ ਰਹੇ ਸੀ, ਪੰਦਰਾਂ ਯੂਨਿਟ ਤੇ ਆ ਗਏ ਆ। ਇਹ ਡਾਕਟਰ ਰਜਿੰਦਰ ਜੀ ਨੇ, ਇਹਨਾਂ ਦੇ ਘਰ ਦੇ ਕੋਲ ਹੀ ਰਹਿੰਦੇ ਨੇ। ਇਹਨਾਂ ਨੇ ਇਹਨਾਂ ਕੋ coffee ਇਸਤੇਮਾਲ ਕਰਨੀ ਸ਼ੁਰੂ ਕੀਤੀ ਲਈ। ਤੁਸੀਂ ਦੇਖੋ ਵੀ ਆਊਟਸਟੈਂਡਿੰਗ ਰਿਜ਼ਲਟ ਕਿਸ ਤਰ੍ਹਾਂ ਆ ਰਿਹਾ ਹੈ ਕਿ ਚੌਵੀ ਯੂਨਿਟ ਤੋਂ ਪੰਦਰਾਂ ਯੂਨਿਟ ਤੇ ਆ ਗਏ ਨੇ। ਤਾਂ ਬੇਟਾ, ਤੁਹਾਨੂੰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ? ਪਹਿਲਾਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਜਾਂ ਕੀ ਫਰਕ ਮਹਿਸੂਸ ਕਰ ਰਹੇ ਹੋ ਆਪਣੇ ਸਰੀਰ ਦੇ ਵਿੱਚ?
ਪਹਿਲਾਂ ਮੈਂ ਬਹੁਤ ਪਰੇਸ਼ਾਨ ਸੀ, ਹੁਣ ਮੈਨੂੰ ਵਧੀਆ ਲੱਗਦਾ।
ਅੱਛਾ ਜੀ। ਜਿਹੜੇ ਤੁਹਾਡੀ ਉਮਰ ਦੇ ਕਾਫੀ ਲੋਕ ਨੇ, ਸਟੂਡੈਂਟ ਨੇ, ਲੜਕੀਆਂ ਲੜਕੇ, ਜਿਨ੍ਹਾਂ ਨੂੰ ਇਸ ਤਰ੍ਹਾਂ ਹੀ ਹਾਈ ਸ਼ੂਗਰ ਰਹਿੰਦੀ ਹੈ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਸੀਂ ਕੀ ਇਸਤੇਮਾਲ ਕੀਤਾ?
ਉਹਨਾਂ ਨੂੰ ਉਹਨਾਂ ਨੂੰ ਵੀ ਇਸ coffee ਬਾਰੇ ਦੱਸਾਂਗੇ।
ਦੇਖੋ ਜੀ, ਉਹ ਗੁੜੀਆ ਕਹਿ ਰਹੀ ਕਿ ਉਹਨਾਂ ਨੂੰ ਵੀ ਇਸ coffee ਦਾ ਦੱਸਾਂਗੇ। ਦੇਖੋ, ਇੱਕ ਛੋਟੇ ਛੋਟੇ ਬੱਚਿਆਂ ਨੂੰ ਬਲੱਡ ਸ਼ੂਗਰ ਹੋ ਰਹੀ ਹੈ, ਸ਼ੂਗਰ ਤੋਂ ਪਰੇਸ਼ਾਨ ਹੈ। ਥੋੜਾ ਆਪਾਂ ਇਹਨਾਂ ਦੇ ਮਾਤਾ ਜੀ ਨਾਲ ਹੁਣ ਮਿਲੇ ਸਾਂ, ਉਹ ਆਪ ਵੀ ਦੱਸ ਰਹੇ ਸੀ। ਡਾਕਟਰ ਸਾਹਿਬ, ਤੁਸੀਂ ਮਾਤਾ ਜੀ ਨੂੰ ਮਿਲੇ, ਉਹਨਾਂ ਨੇ ਕੀ ਦੱਸਿਆ ਤੁਹਾਨੂੰ ਪਹਿਲਾਂ?
ਉਹਨਾਂ ਦੱਸਿਆ ਕਿ ਬਹੁਤ ਪਰੇਸ਼ਾਨ ਆ, ਬੜਾ ਪੈਸਾ ਖਰਾਬ ਕੀਤਾ ਹੈ, ਦੋ ਢਾਈ ਲੱਖ ਰੁਪਇਆ ਗੁੜੀਆ ਦੇ ਉੱਤੇ ਲਾਇਆ ਵਾ।
ਹਾਂਜੀ ਹਾਂਜੀ।
ਔਰ ਜਿਸ ਦਿਨ ਦੀ ਅੱਠ ਦਸ ਦਿਨ ਤੋਂ ਹੀ ਜ਼ਿਆਦਾ ਟਾਈਮ ਨਹੀਂ ਹੋਇਆ, ਅੱਠ ਦਸ ਦਿਨ ਤੋਂ ਹੀ coffee ਲੈ ਰਹੇ ਆ।
ਅੱਛਾ ਜੀ, ਇਹ ਪਹਿਲੇ ਦਿਨ ਉਹਦਾ ਤੁਹਾਡੇ ਕੋਲ ਲੈਣ ਕੀ ਆਏ ਸੀ?
ਮੇਰੇ ਕੋਲ ਪਹਿਲੇ ਦਿਨ ਤੋਂ ਇਹ ਨਿੰਮ ਦੇ ਕੈਪਸੂਲ ਲੈਣ ਵਾਸਤੇ ਆਏ, ਕਹਿੰਦੇ ਨਿੰਮ ਦੇ ਕੈਪਸੂਲ ਦਿਓ ਸ਼ੂਗਰ ਵਾਸਤੇ।
ਅੱਛਾ ਜੀ।
ਮੈਂ ਕਿਹਾ ਨਿੰਮ ਨਾਲ ਕੁਝ ਨਹੀਂ ਹੋਣਾ, ਤੁਸੀਂ ਆਹ ਸਾਡਾ ਪ੍ਰੋਡਕਟ ਹੈ ਆਈ coffee ਇੰਡੋਸਵੀਵਾ ਦਾ, ਬਹੁਤ ਹੀ ਵਧੀਆ ਵਾ, ਬੜਾ ਵਧੀਆ ਰਿਜ਼ਲਟ ਹੈ।
ਹਾਂ।
ਹੋਰ ਵੀ ਬੜੇ ਰਿਜ਼ਲਟ ਮਿਲੇ ਨੇ, ਲੇਕਿਨ ਇਹਦਾ ਤਾਂ ਰਿਜ਼ਲਟ ਬੱਚੀ ਕਰਕੇ ਅਸੀਂ ਜ਼ਿਆਦਾ ਕੀਤਾ ਕਿ ਇਹਨੂੰ ਰਿਜ਼ਲਟ ਮਿਲਣਾ ਚਾਹੀਦਾ ਵਾ। ਔਰ ਇਹ ਔਰ ਇਹ ਡੇਲੀ ਲੈ ਰਹੇ ਨੇ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਪੀਤਾ ਵਾ, ਬੜਾ ਸੋਹਣਾ ਉਹਨਾਂ ਨੂੰ ਰਿਜ਼ਲਟ ਵੀ ਮਿਲ ਰਿਹਾ ਵਾ।
ਤੇ ਇਹ
ਔਰ ਅੱਗੇ ਤੋਂ ਵੀ ਇਹ ਸਾਡੇ ਨਾਲ ਵਾਅਦਾ ਕਰਦੇ ਕਿ ਅੱਗੇ ਵੀ coffee ਪੀਣਗੇ, ਹੋਰ ਵੀ ਰਿਕਮੈਂਡ ਕਰਨਗੇ ਵੱਧ ਤੋਂ ਵੱਧ, ਜਿੰਨੇ ਵੀ ਇਹਨਾਂ ਦੇ ਫਰੈਂਡ ਆ ਜਾਂ ਕੁਝ ਵੀ ਕਿਸੇ ਨੂੰ ਕੋਈ ਪ੍ਰੋਬਲਮ ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਰਿਕਮੈਂਡ ਕਰਨਗੇ ਤੇ ਵੱਧ ਤੋਂ ਵੱਧ coffee ਲੈਣਗੇ ਔਰ ਠੀਕ ਹੋਣਗੇ।
ਸੋ ਦੋਸਤੋ, ਤੁਹਾਨੂੰ ਵੀ ਅਸੀਂ ਇਹੀ ਸਲਾਹ ਦਿੰਦੇ ਹਾਂ, ਜੇ ਕੋਈ ਸ਼ੂਗਰ ਪੀੜਤ ਹੈ, ਆਪਣਾ ਫਾਲਤੂ ਸਮਾਂ ਡਾਕਟਰਾਂ ਦੇ ਚੱਕਰਾਂ 'ਚ ਖਰਾਬ ਕਰ ਰਿਹਾ ਹੈ, ਆਪਾਂ ਉਹਨਾਂ ਨੂੰ ਇਹੀ ਰਾਏ ਦੇਣਾ ਚਾਹੁੰਦੇ, ਜੇ ਗੁੱਡੀਆਂ ਨੂੰ ਆਰਾਮ ਆ ਸਕਦਾ ਹੈ, ਇਹਨਾਂ ਦੇ ਕਾਫੀ ਯੂਨਿਟ ਲੱਗ ਰਹੇ ਸੀ, ਯੂਨਿਟ ਬੰਦ ਹੋ ਗਏ ਨੇ, ਤੁਹਾਨੂੰ ਵੀ ਫਰਕ ਪੈ ਸਕਦਾ ਹੈ, ਤੁਸੀਂ ਵੀ ਇਸਤੇਮਾਲ ਕਰਕੇ ਇਹਦਾ ਲਾਹਾ ਲੈ ਸਕਦੇ ਹੋ। ਸੋ ਦੋਸਤੋ, ਜੁਟ ਜੋ, ਇਸ ਪ੍ਰੋਡਕਟ ਦਾ ਫਾਇਦਾ ਉਠਾਓ, ਬੜਾ ਹੀ ਕੀਮਤੀ ਅਮੁੱਲੇ ਪ੍ਰੋਡਕਟ ਹੈ ਔਰ ਇਹ ਤੋਂ ਨਿਜਾਤ, ਇਹ ਸ਼ੂਗਰ ਤੋਂ ਨਿਜਾਤ ਪਾਓ ਔਰ ਇਹਦੀ ਸਲਾਹ ਦੂਸਰੇ ਲੋਕਾਂ ਨੂੰ ਵੀ ਦਿਓ, ਉਹਨਾਂ ਤੱਕ ਵੀ ਪਹੁੰਚ ਕਰਾਓ। ਸੋ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।